ਲਈ ਲਾਈਟਸ ਦਾ ਜਿਹੜਾ ਅ, ਤੁਸੀਂ ਮੁੱਦਾ ਚੁੱਕਿਆ ਹੈਗਾ, ਇਸ ਤੋਂ ਇਲਾਵਾ ਜਿਹੜਾ ਹੈਗਾ ਹੋਰ ਸਹੂਲਤਾਂ ਬਾਰੇ ਅ, ਤੁਸੀਂ ਗ- ਗੱਲ ਕੀਤੀ ਹੈਗੀ ਹੈ, ਕੀ ਕੀ ਹੋਰ ਚੀਜ਼ਾਂ ਦੀ ਲੋੜ ਹੈਗੀ ਹੈ ਸੈਕੰਡ ਡਿਫੈਂਸ ਆਫ ਲਾਈਨ ਨੂੰ?
ਦੇਖੋ, ਅ, ਅੱਜ ਮਾਨਯੋਗ ਅ, ਕੈਬਨਿਟ ਮਿਨਿਸਟਰ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਵਿਸ਼ੇਸ਼ ਤੌਰ ਦੇ ਉੱਤੇ ਇਸ ਕਮਲਜੀਤ ਪੋਸਟ ਦੇ ਵਿੱਚ ਜਿਹੜੀ ਹੈਗੀ ਹੈ ਬੀਐਸਐਫ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਆਏ ਆ, ਉਹਨਾਂ ਨੂੰ ਸ਼ਾਬਾਸ਼ ਦੇਣ ਲਈ ਆਏ ਆ। ਔਰ ਇਹ ਸਾਰਾ ਏਰੀਆ ਜਿਹੜਾ ਕਿ ਇਹਨਾਂ ਦੀ ਰਹਿਨੁਮਾਈ ਹੇਠ ਇੱਥੇ ਚੱਲ ਰਿਹਾ, ਭੋਆ ਹਲਕਾ ਤੇ ਪਠਾਨਕੋਟ ਦਾ ਪੂਰਾ ਸਮੁੱਚਾ ਜ਼ਿਲ੍ਹਾ, ਉਹ ਇੱਕ ਸੰਦੇਸ਼ ਆ ਕਿ ਜਿਸ ਤਰ੍ਹਾਂ ਮਾਨਯੋਗ ਮੰਤਰੀ ਸਾਹਿਬ ਨੇ ਕਿਹਾ ਕਿ ਬੀਐਸਐਫ ਦੇ ਨਾਲ ਅਸੀਂ ਕੰਧੇ ਨਾਲ ਕੰਧਾ ਮਿਲਾ ਕੇ ਖੜ੍ਹੇ ਹਾਂ ਔਰ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਹੈਗੀ ਆ ਸਪੋਰਟ ਜਿਹੜੀ ਉਹ ਕਰਾਂਗੇ। ਤੇ ਬਾਕੀ ਜਿਹੜੀ ਇਹ ਇਸ ਏਰੀਏ ਦੀਆਂ ਅ, ਸਮੱਸਿਆਵਾਂ ਆਲਰੇਡੀ ਮਾਨਯੋਗ ਮੰਤਰੀ ਸਾਹਿਬ ਆ ਜਿਹੜੇ ਹੈਗੇ ਆ ਉਹਨਾਂ ਦਾ ਸਮੇਂ-ਸਮੇਂ ਤੇ ਨਿਵਾਰਨ ਕਰਦੇ ਆ ਰਹੇ ਆ ਔਰ ਅੱਗੇ ਵੀ ਜਿਹੜੇ ਮਾਨਯੋਗ ਮੰਤਰੀ ਸਾਹਿਬ ਨੇ ਇਹਨਾਂ ਨੇ ਆਪਣੇ ਅ, ਵਿਚਾਰ ਦਿੱਤੇ ਆ। ਤੇ ਬਾਕੀ ਇਹ ਕੋਆਰਡੀਨੇਸ਼ਨ ਮੀਟਿੰਗ ਸੀ, ਬੈਟਰ ਕੋਆਰਡੀਨੇਸ਼ਨ ਲਈ, ਚੰਗੇ ਭਵਿੱਖ ਲਈ ਔਰ ਚੰਗੀ ਤਰ੍ਹਾਂ ਜਿਹੜਾ ਹੈਗਾ ਟਾਕਰਾ ਕਰਨ ਲਈ।
Thank you
sir, critical ਸਮਾਂ ਚੱਲ ਰਿਹਾ, ਅਲਰਟ ਤੇ ਹੈ ਜ਼ਿਲ੍ਹਾ ਪਠਾਨਕੋਟ ਵੀ ਇਹ ਹੈਗਾ ਕਿ ਅ, ਪੁਲਿਸ ਨੇ ਜਿਹੜਾ ਪੂਰਾ ਸਾਥ ਦੇਣਾ।
ਦੇਖੋ, ਸਾਡਾ ਰੋਜ਼ਮਰਰਾ ਦਾ ਕੰਮ ਹੈ ਹਰ ਰੋਜ਼, ਕਿਉਂਕਿ ਪਠਾਨਕੋਟ ਇੱਕ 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 ਤਾਂ ਹੁੰਦਾ ਨਾ ਕਿ ਅਸੀਂ ਅ, ਕੋਈ ਸਾਡੇ ਵਾਸਤੇ ਚੈਲੰਜ ਆਵੇ ਫਿਰ ਤਿਆਰੀ ਕਰਨੀ ਆ, ਸਾਡੀ ਤਾਂ ਸਦਾ ਲਈ ਤਿਆਰੀ ਹੈ, ਅਸੀਂ ਹਰ ਵੇਲੇ ਤਿਆਰ ਆ। ਔਰ ਬੀਐਸਐਫ ਤੇ ਅਸੀਂ ਪੰਜਾਬ ਪੁਲਿਸ ਨੂੰ ਅਲੱਗ-ਅਲੱਗ ਨਹੀਂ ਸਮਝਦੇ, ਸਾਡਾ ਇੱਕ ਯੂਨਿਟ ਆ, ਕਿਉਂਕਿ ਜੇ ਸਾਡੇ ਵਿੱਚ ਅਸਲੀ ਤਾਲਮੇਲ ਨਹੀਂ ਹੋਏਗਾ, ਇੱਥੇ ਤਾਲਮੇਲ ਦੀ ਕੋਈ ਕਮੀ ਨਹੀਂ ਹੈ ਔਰ ਬਹੁਤ ਬਿਹਤਰ ਤਾਲਮੇਲ ਆ। ਕੋਈ ਅਜਿਹਾ ਸਮਾਂ ਨਹੀਂ ਹੁੰਦਾ ਦਿਨ ਵਿੱਚ, ਕੋਈ ਅਜਿਹਾ ਮੈਂ ਸਮਝਦਾ ਕੋਈ ਪਲ ਨਹੀਂ ਹੁੰਦਾ ਜਦੋਂ ਅਸੀਂ ਆਪਸ ਵਿੱਚ ਗੱਲ ਕਰਕੇ ਉਹਨੂੰ ਹੋਰ ਬਿਹਤਰ ਨਹੀਂ ਕਰਦੇ।
Thank you sir. ਹੈਗੇ ਹੋ, ਕੀ ਕਹਿਣਾ ਤੁਹਾਡਾ? ਜਿਵੇਂ ਤੁਸੀਂ ਅ, ਇਹਨਾਂ ਨੇ ਦੱਸਿਆ ਹੈਗਾ ਕਿ ਪਾਣੀ ਦੀ ਕਿੱਲਤ ਹੈਗੀ ਹੈ ਇਹਨਾਂ ਦੀ ਪੋਸਟ ਦੇ ਉੱਤੇ, ਲਾਈਟਿੰਗ ਦੀ ਹੈਗੀ ਹੈ, ਕੀ ਕਹਿਣਾ ਤੁਹਾਡਾ?
ਅ, ਨਹੀਂ, ਵੈਸੇ ਤਾਂ ਬੀਐਸਐਫ ਦੇ ਮੋਰਾਲ ਤਾਂ ਸਦਾ ਹੀ ਚੜ੍ਹਦੀ ਕਲਾ ਚ ਰਹਿੰਦੇ ਆ। ਇਹ ਸਾਡੇ ਅ, ਸੈਨਿਕ ਹੋਣ ਜਾਂ ਅਰਧ ਸੈਨਿਕ ਬਲਾਂ ਦੇ ਜਵਾਨ, ਅ, ਹਮੇਸ਼ਾ ਹੀ ਮੈਂ ਇਹ ਗੱਲ ਕਹਿੰਦਾ ਵੀ ਇਹ ਜਾਗਦੇ ਨੇ ਤੇ ਅਸੀਂ ਸੌਂਦੇ ਆ ਸਾਰੇ ਲੋਕ। ਸੋ ਅੱਜ ਮੈਂ ਆਪਣੇ ਪਿਆਰੇ ਲੋਕਾਂ 'ਚ ਇੱਕ ਵਾਰ ਫੇਰ ਆਇਆ ਤੇ ਮੇਰੀ ਵਿਧਾਨ ਸਭਾ ਕਿਉਂਕਿ ਪਾਕਿਸਤਾਨ ਦੇ ਬਾਰਡਰ ਨਾਲ ਲੱਗਦੀ ਹੈ, ਜੰਮੂ ਕਸ਼ਮੀਰ ਦੇ ਬਾਰਡਰ ਨਾਲ ਲੱਗਦੀ ਹੈ। ਸੋ ਇੱਥੇ ਗਿਆਰਾਂ ਅ, ਜਿਹੜੀਆਂ ਉਹ ਪੋਸਟਾਂ ਨੇ ਬੀਐਸਐਫ ਦੀਆਂ, ਸੋ ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਪੋਸਟ ਅ, ਸਿੰਬਲ ਸਕੂਲ ਦੇ ਅ, ਨਾਂ ਤੇ ਜਾਣੀ ਜਾਂਦੀ ਹੈ, ਜਿੱਥੇ ਇਸ ਵੇਲੇ ਅਸੀਂ ਖੜ੍ਹੇ ਹਾਂ ਔਰ ਮੇਰੇ ਪਿੱਛੇ ਅ, ਦੋ ਸੌ ਮੀਟਰ ਤੇ ਪਾਕਿਸਤਾਨ ਦਾ ਏਰੀਆ ਸ਼ੁਰੂ ਹੋ ਜਾਂਦਾ। ਸੋ ਇਹ ਬਾਰਡਰ ਹੈ ਔਰ ਵਿਸ਼ੇਸ਼ ਤੌਰ ਤੇ ਇਹ ਚੌਂਕੀ ਅ, ਜਿੱਥੇ ਉੱਨੀ ਸੌ ਇਕਹੱਤਰ ਦੀ ਜੰਗ ਦੇ ਦੌਰਾਨ ਅ, ਜਦੋਂ ਅ, ਪਾਕਿਸਤਾਨੀ ਸੈਨਿਕਾਂ ਨੇ ਸਾਡੇ ਜਵਾਨਾਂ ਨੂੰ ਘੇਰ ਲਿਆ ਤੇ ਉਹਦੇ ਵਿੱਚ ਸਾਡੇ ਕਾਫੀ ਜਵਾਨ ਸ਼ਹੀਦ ਹੋਏ ਤੇ ਇੱਕ ਸਾਡਾ ਸਾਥੀ ਅ, ਕਮਲਜੀਤ ਸਿੰਘ, ਅ, ਜਿਹਨੇ ਇਹ ਚੌਂਕੀ ਨੂੰ ਅ, ਛੱਡਣਾ ਮੁਨਾਸਬ ਨਹੀਂ ਸਮਝਿਆ, ਅ, ਬੇਸ਼ੱਕ ਭਾਵੇਂ ਉਹ ਸ਼ਹੀਦੀ ਪ੍ਰਾਪਤ ਕਰ ਗਏ, ਤਾਂ ਇਹ ਗੌਰਵਮਈ ਚੌਂਕੀ ਆ ਅ, ਜਿੱਥੇ ਸ਼ਹੀਦ ਕਮਲਜੀਤ ਸਿੰਘ ਦਾ ਲਹੂ ਡੁੱਲ੍ਹਿਆ ਦੇਸ਼ ਦੀ ਏਕਤਾ ਅਖੰਡਤਾ ਲਈ। ਸੋ ਅੱਜ ਇਹ ਚੌਂਕੀ 'ਚ ਆਏ ਆ। ਮੇਰੇ ਨਾਲ ਡਿਪਟੀ ਕਮਿਸ਼ਨਰ ਪਠਾਨਕੋਟ ਅ, ਅਦਿੱਤਿਆ ਉੱਪਲ ਜੀ ਔਰ ਸਾਡੇ ਐਸਐਸਪੀ ਅ, ਦਲਜਿੰਦਰਜੀਤ ਸਿੰਘ ਢਿੱਲੋਂ ਔਰ ਕਮਾਂਡੈਂਟ ਬੀਐਸਐਫ ਸੁਰੇਸ਼ ਸਿੰਘ ਜੀ ਤੇ ਤਮਾਮ ਇਹਨਾਂ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ। ਬੇਸਿਕਲੀ ਅੱਜ ਅਸੀਂ ਅ, ਇਹਨਾਂ ਦੇ ਕੋਲ ਚਾਹ ਪੀਣ ਲਈ ਆਏ ਹਾਂ ਤੇ ਨਾਲ ਇਸ ਗੱਲ ਦਾ ਅ, ਇਹਨਾਂ ਦੇ ਨਾਲ ਉਹ ਸਾਂਝ ਪਾਉਣ ਲਈ ਵੀ ਆਏ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਇਹ ਇਕੱਲਾਪਨ ਮਹਿਸੂਸ ਨਾ ਕਰਨ। ਅਸੀਂ ਪੂਰਾ ਇਲਾਕਾ, ਪੂਰਾ ਪੰਜਾਬ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੂਰੀ ਤਰ੍ਹਾਂ ਅ, ਮਤਲਬ ਜਿਹੜੀ ਅਵੇਅਰ ਹੈਗੀ ਆ। ਸੋ ਜਿਹੜਾ ਅ, ਇੱਕ ਅ, ਮਤਲਬ ਕਹਿ ਲਈਏ ਜ਼ਖਮ ਤਾਜ਼ਾ ਤਾਜ਼ਾ ਸਾਡੇ ਉੱਤੇ ਅ, ਅੱਤਵਾਦੀਆਂ ਨੇ ਕੀਤਾ ਪਹਿਲਗਾਮ ਦੇ ਅੰਦਰ, ਸੋ ਇੱਕ ਵੱਖਰੀ ਤਰ੍ਹਾਂ ਦੀ ਸਿਚੁਏਸ਼ਨ 'ਚ ਅਸੀਂ ਸਾਰੇ ਦੇਸ਼ ਵਾਸੀ ਗੁਜ਼ਰ ਰਹੇ ਹਾਂ। ਲੋਕਾਂ 'ਚ ਗੁੱਸਾ ਵੀ ਬਹੁਤ ਇਸ ਗੱਲ ਦਾ ਹੈਗਾ। ਸੋ ਭਾਰਤ ਸਕਸ਼ਮ ਹੈ, ਪੰਜਾਬ ਦੀ ਮਾਤਰ ਭੂਮੀ ਸਕਸ਼ਮ ਹੈ ਅ, ਦੁਸ਼ਮਣਾਂ ਨੂੰ ਜਵਾਬ ਦੇਣ ਦੇ ਲਈ। ਸੋ ਅ, ਇੱਥੇ ਆਏ ਆ, ਬੜਾ ਵਧੀਆ ਲੱਗਿਆ ਔਰ ਇੱਕ ਵਧੀਆ ਕੋਆਰਡੀਨੇਸ਼ਨ, ਸਾਡੀ ਆਲਰੇਡੀ ਬੜੀ ਸ਼ਾਨਦਾਰ ਕੋਆਰਡੀਨੇਸ਼ਨ ਹੈ ਸਿਵਲ ਪ੍ਰਸ਼ਾਸਨ ਦੀ ਔਰ ਬੀਐਸਐਫ ਦੀ। ਸੋ ਛੋਟੇ ਛੋਟੇ ਸਵਾਲ ਵੀ ਅ, ਇਹਨਾਂ ਨੇ ਦੱਸੇ ਆ ਔਰ ਉਹ ਜੈਨੂਅਨ ਹੈ, ਉਹ ਵੀ ਅਸੀਂ ਸੌਰਟ ਆਊਟ ਕਰਾਂਗੇ। ਉਹ ਸਾਡੀ ਲਾਇਬਿਲਟੀ ਵੀ ਹੈ ਐਜ ਏ ਸਰਕਾਰ। ਸੋ ਪੂਰੀ ਤਰ੍ਹਾਂ ਅ, ਚਾਹੇ ਉਹ ਬਮਿਆਲ ਦਾ ਏਰੀਆ, ਚਾਹੇ ਸਾਡਾ ਅ, ਮਾਧੋਪੁਰ ਦਾ ਏਰੀਆ, ਜਿਹੜਾ ਵੀ ਜੰਮੂ ਕਸ਼ਮੀਰ ਔਰ ਪਾਕਿਸਤਾਨ ਲੱਗਦਾ, ਥਰੂ ਆਊਟ ਪੰਜਾਬ ਅ, ਸਾਰਿਆਂ ਦੇ ਉੱਤੇ ਅਸੀਂ ਪੂਰੀ ਨਿਗਾਹ ਰੱਖੀ ਹੋਈ ਆ। ਸੋ ਅੱਜ ਆਏ ਆ, ਬੜਾ ਚੰਗਾ ਲੱਗਿਆ ਇਹਨਾਂ ਨਾਲ ਮਿਲ ਕੇ, ਇਹਨਾਂ ਦੀਆਂ ਗੱਲਾਂ ਸੁਣੀਆਂ, ਇਹਨਾਂ ਦੇ ਮਸਲੇ ਵੀ ਸੁਣੇ ਆ। ਸੋ ਪੂਰੀ ਚੜ੍ਹਦੀ ਕਲਾ 'ਚ ਨੇ, ਅ, ਡਟ ਕੇ ਅਸੀਂ ਹਰ ਸਥਿਤੀ ਦੇ ਲਈ ਅ, ਇਹਨਾਂ ਦੇ ਨਾਲ ਹੈਗੇ ਆ। ਸੋ ਸਿੰਬਲ ਸੋਲ ਅ, ਜਿਹੜੀ ਚੌਂਕੀ ਆ, ਇਹ ਅ, ਇਹ ਗੌਰਵਮਈ ਚੌਂਕੀ ਆ ਤੇ ਇੱਥੇ ਕਾਫੀ ਅ, ਲੋਕ ਆਉਂਦੇ ਜਾਂਦੇ ਆ ਔਰ ਮੈਂ ਸਮਝਦਾ ਕਿ ਇਹ ਸਾਡੇ ਇਲਾਕੇ ਦੀ ਇੱਕ ਧਰੋਹਰ ਵੀ ਹੈ। ਸੋ ਇਹਨੂੰ ਬੀਐਸਐਫ ਦਾ ਅ, ਦੇ ਨਾਲ ਸਾਡੀ ਬੈਟਰ ਕੋਆਰਡੀਨੇਸ਼ਨ ਆ, ਇਹਨੂੰ ਹੋਰ ਅ, ਜਿਹੜੀ ਅ, ਕੋਈ ਰਿਕੁਆਇਰਮੈਂਟ ਹੈਗੀ ਆ, ਉਹ ਵੀ ਅਸੀਂ ਇਹਨੂੰ ਕੰਪਲੀਟ ਕਰਕੇ ਤਾਂ ਅ, ਪੂਰਾ ਅ, ਚੜ੍ਹਦੀ ਕਲਾ 'ਚ ਸਾਡੇ ਜਿਹੜੇ ਜਵਾਨ ਨੇ ਕੰਮ ਕਰਦੇ ਆ।
ਸਰ, ਸੂਬਾ